ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ, ਹਰ ਸ਼ੈ ਦੇ ਵਿੱਚ ਤੂੰ ਹੀ ਵਸਦਾ, ਵਿਸ਼ਵਾਸ ਨਹੀਂ ਇਹ ਹੁੰਦਾ। ਨਫ਼ਰਤ ਦਾ ਇਹ ਦੌਰ ਇੰਜ ਹੀ ਵਗਦਾ ਰਹੂ ਦਰਿਆ ਵਾਂਗੂ, ਜਦੋਂ ਤੱਕ ਮੇਰੀ ਰੂਹ ਦਾ ਦਰਪਨ ਸਾਫ਼ ਨਹੀਂ ਇਹ ਹੁੰਦਾ। ਮੈਂ ਹੀ ਮੇਰੀ ਹੋਂਦ ਲਈ ਖਤਰਾ ਬਣਿਆ ਹਾਂ ਤਦ ਤੋਂ, ਤੇਰੇ ਦਰ ਤੋਂ ਵਿਛੜਿਆ ਸਾਂ ਮੈਂ ਕਰਕੇ ਮੈਂ ਜਦ ਤੋਂ। ਮੈਂ ਨੀ ਛੱਡਦਾ ਜਦੋਂ ਤੱਕ ਜੱਗ ਤੇ ਲਾਸ਼ ਨਹੀਂ ਇਹ ਹੁੰਦਾ, ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ। ਜ਼ੁਲਮ, ਬੇਈਮਾਨੀ, ਧੋਖਾ, ਚੋਰੀ ਅੰਗ ਜੀਵਨ ਦੇ ਮੇਰੇ, ਲਾਲਚ, ਨਸ਼ਾ, ਸੁਆਰਥੀ ਸੋਚਾਂ ਅੰਗ ਸੰਗ ਨੇ ਮੇਰੇ। ਸਭ ਜਾਣਾ ਤੇਰੇ ਦਰ ਤੇ ਜੀਵਨ ਪਾਸ ਨਹੀਂ ਇਹ ਹੁੰਦਾ, ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ। ਬੈਰ ਵਿਰੋਧ, ਕਾਮ ਕ੍ਰੋਧ, ਮੋਹ ਲੱਗਦਾ ਹੈ ਪਿਆਰਾ, ਕੀ ਪਰਵਾਹ ਹੈ ਮੈਨੂੰ ਤੇਰੀ ਦੌਲਤ ਦਾ ਕੋਲ ਪਸਾਰਾ। ਮਾਇਆ ਦਾ ਮੋਤੀਆ ਉਤਰੇ ਨਾ ਅੱਖੀਓਂ, ਸੁਖਵਾਸ ਨਹੀਂ ਇਹ ਹੁੰਦਾ, ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ। ਮਾਣ ਜੋਬਨ ਦਾ ਜੱਗ ਤੇ ਸੋਭਾ ਆਪਣੇ ਬੜੇ ਨੇ ਮੇਰੇ, ਲੋੜ ਪੈਣ ਤੇ ਆ ਜਾਂਦਾ ਹਾਂ ਦਰ ਤੇ ਵੀ ਮੈਂ ਤੇਰੇ। ਤਾਈਓ ਮਤਲਬ ਪ੍ਰਸਤੀ ਕਾਰਨ ਉਲਾਸ ਨਹੀਂ ਇਹ ਹੁੰਦਾ, ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ। ਇੱਕ ਰੋਗ ਹੈ ਮੌਤ ਦਾ ਮੈਨੂੰ, ਦੂਜੀ ਚਿੰਤਾ ਜਲਾਵੇ। ਤਨ ਰੋਗੀ ਹੈ ਅਧੂਰਾ ਜੀਵਨ, ਰਾਤੀਂ ਨੀਂਦ ਨਾ ਆਵੇ। ਸੱਚ ਦੇ ਕੋਲੋਂ ਐਨਾ ਕੋਹੜੀ ਤਰਾਸ਼ ਨਹੀਂ ਇਹ ਹੁੰਦਾ, ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ।
ਜੱਗ ਤੋਂ ਜਾਣਾ, ਸਭ ਕੁਝ ਛੱਡ ਕੇ, ਮੰਨ ਸਤਵੀਰ ਇਸ ਸੱਚ ਨੂੰ, ਕੀਤਾ ਪਾਉਣਾ ਅੱਗੇ ਸਭ ਆਉਣਾ, ਸਮਝ ਵੇਖ ਇਸ ਸੱਚ ਨੂੰ। ਗੱਲ ਨਹੀਂ ਬਣਦੀ ਮਾਇਆ ਤੋਂ ਜਦ ਤੱਕ ਨਿਰਾਸ਼ ਨਹੀਂ ਇਹ ਹੁੰਦਾ, ਜਦੋਂ ਤੱਕ ਮੇਰੇ ਦਿਲ ਦੇ ਅੰਦਰ ਅਹਿਸਾਸ ਨਹੀਂ ਇਹ ਹੁੰਦਾ। ਹਰ ਸ਼ੈ ਦੇ ਵਿੱਚ ਤੂੰ ਹੀ ਵਸਦਾ, ਵਿਸ਼ਵਾਸ ਨਹੀਂ ਇਹ ਹੁੰਦਾ, ਵਿਸ਼ਵਾਸ ਨਹੀਂ ਇਹ ਹੁੰਦਾ।